ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਤੋਂ ਰਿਪੋਰਟਰ ਪ੍ਰੀਤ ਪੱਟੀ ਜੀ ਦੀ ਖਾਸ ਰਿਪੋਰਟ। ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਖਰੜ ਵੱਲੋਂ ਸਜਾਇਆ ਗਿਆ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਨਮ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਦੀ ਅਗਵਾਈ ਅੱਜ ਪੰਜ ਪਿਆਰੇ ਨੇ ਕੀਤੀ। ਇਸ ਨਗਰ ਕੀਰਤਨ ਵਿੱਚ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਗੱਤਕੇ ਦੇ ਜੋਹਰ ਦਿਖਾਏ। ਸੰਗਤਾਂ ਵੱਲੋਂ ਨਗਰ ਕੀਰਤਨ ਦਾ ਥਾਂ ਥਾਂ ਤੇ ਸਵਾਗਤ ਕੀਤਾ ਗਿਆ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਪ੍ਰੀਤਿੰਦਰ ਸਿੰਘ ਭੱਟੀ। ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ ਗੁਰਦੁਆਰਾ ਕਲਗੀਧਰ ਖਰੜ ਵੱਲੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਆਓ ਉਸ ਦੀ ਦਿਖਾਈਏ ਤੁਹਾਨੂੰ ਲਾਈਵ ਤਸਵੀਰਾਂ। ਕੀ ਕਹਿੰਦੇ ਆ ਗੁਰਦੁਆਰੇ ਦੇ ਪ੍ਰਬੰਧਕ ਸਾਹਿਬਾਨ, ਆਓ ਸੁਣੀਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਸਾਜੀ ਨਿਵਾਜੀ ਸਾਧ ਸੰਗਤ ਜੀ, ਅੱਜ ਅਸੀਂ 359ਵਾਂ ਗੁਰਪੁਰਬ ਪ੍ਰਕਾਸ਼ ਪੁਰਬ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਮਨਾ ਰਹੇ ਹਾਂ। ਸੋ ਸ਼ਹਿਰ ਦੀ ਸਾਰੀ ਸੰਗਤ ਵੱਲੋਂ, ਸਾਰੀ ਪ੍ਰਬੰਧਕ ਕਮੇਟੀ ਦੇ ਵੱਲੋਂ, ਪ੍ਰਧਾਨ ਜੀ ਵੱਲੋਂ, ਵਾਈਸ ਪ੍ਰਧਾਨ ਜੀ ਵੱਲੋਂ, ਸਾਰੇ ਹੋਰ ਜਿੰਨੇ ਕਮੇਟੀ ਮੈਂਬਰ ਹਨ ਉਹਨਾਂ ਦੇ ਸਹਿਯੋਗ ਦੇ ਨਾਲ ਜੋ ਇਹ ਅੱਜ ਨਗਰ ਕੀਰਤਨ ਨਿਕਲਿਆ ਹੈ। ਸੋ ਬੜੀ ਧੂਮਧਾਮ ਦੇ ਨਾਲ ਸਾਰੀ ਸੰਗਤ ਨੇ ਅਸੀਂ ਇਹ ਨਗਰ ਕੀਰਤਨ ਕੱਢਿਆ। ਹਰ ਸਾਲ ਦੀ ਤਰ੍ਹਾਂ ਅਸੀਂ ਕੱਢਦੇ ਹਾਂ ਸਾਧ ਸੰਗਤ ਜੀ। ਸੋ ਆਪ ਜਿੰਨੇ ਵੀ ਹਾਂਜੀ, ਤਾਰੀਖ ਜਿਹੜੀ ਹੈਗੀ ਹੈ, ਆਪ ਗੁਰੂ ਜੀ ਦਾ ਜਨਮ ਜੋ ਹੈ 22 ਦਸੰਬਰ 1666 ਈਸਵੀ ਨੂੰ ਹੁੰਦਾ ਹੈ ਤੇ ਪੋਹ ਦੀ ਸੱਤਿਓਂ, ਜਿਹਨੂੰ ਪੋਹ ਦੀ ਸੱਤ ਤੁਦੀ ਕਹਿੰਦੇ ਨੇ ਸਾਧ ਸੰਗਤ ਜੀ, ਤੇ ਉਹਦੇ ਨਾਂ ਤੇ ਇਹ ਉਸ ਦਿਨ ਮਨਾਇਆ ਜਾਂਦਾ ਹੈ।
ਤਾਰੀਖ ਵੀ ਦੱਸਿਓ ਜੀ। ਤਾਰੀਖ ਜੀ।
ਸੋ ਅੱਜ ਆਪਾਂ ਉਹਨਾਂ ਦਾ 359ਵਾਂ ਪ੍ਰਕਾਸ਼ ਪੁਰਬ ਮਨਾਉਣ ਜਾ ਰਹੇ ਹਾਂ। ਆਪ ਬੜੇ ਵਡਭਾਗੀ ਹੋ ਕਿ ਸਾਰੀ ਸੰਗਤ ਨੇ ਇੱਥੇ ਆ ਕੇ ਦਰਸ਼ਨ ਦਿੱਤੇ। ਸੋ 10 ਹਾਂ ਤੇ ਕੱਲ ਸ਼੍ਰੀ ਅਖੰਡ ਪਾਠ ਆਰੰਭ ਹੋ ਜਾਣਗੇ ਤੇ 4 ਤਰੀਕ ਨੂੰ ਤੇ ਮੱਧ ਨੂੰ ਫਿਰ ਅਰਦਾਸ ਮੱਧ ਵਾਲੀ ਤੇ 6 ਨੂੰ ਫਿਰ ਪ੍ਰਕਾਸ਼ ਪੁਰਬ ਹੈ ਤੇ ਵੱਡੇ ਲੈਵਲ ਤੇ ਰਾਗੀ ਢਾਡੀ ਇੰਟਰਨੈਸ਼ਨਲ ਜਥੇ ਤੇ ਹੋਰ ਕੀਰਤਨ ਜਥੇ ਆ ਕੇ ਇੱਥੇ ਸੰਗਤਾਂ ਨੂੰ ਕੀਰਤਨ ਰਾਹੀਂ ਨਿਹਾਲ ਕਰਨਗੇ। ਤੇ ਸਾਰੀ ਸੰਗਤ ਦਾ ਜੋ ਹੈ ਸਾਨੂੰ ਬੜਾ ਸਹਿਯੋਗ ਮਿਲਦਾ ਹੈ। ਸਾਰੀ ਕਮੇਟੀ ਇੱਕ ਮੁੱਠ ਹੈ, ਸਾਰੀ ਕਮੇਟੀ ਬੜੀ ਸਹਿਯੋਗ ਦਿੰਦੀ, ਇੱਕ ਦੂਜੇ ਨਾਲ ਸਭ ਮਿਲ ਕੇ ਚੱਲਦੇ ਹਨ। ਤੇ ਪ੍ਰਭਾਤ ਫੇਰੀਆਂ ਜੋ ਸਾਧ ਸੰਗਤ ਜੀ ਅਸੀਂ ਕੱਢੀਆਂ, ਉਹ 23 ਪ੍ਰਭਾਤ ਫੇਰੀਆਂ ਸੀ ਤੇ 15 ਪ੍ਰਭਾਤ ਫੇਰੀਆਂ ਅਸੀਂ ਡੋਰ ਟੂ ਡੋਰ ਕੱਢੀਆਂ ਤੇ ਜੋ ਬਾਕੀ 8 ਪ੍ਰਭਾਤ ਫੇਰੀਆਂ ਸੀ ਉਹ ਅਸੀਂ ਇੱਥੇ ਗੁਰੂ ਜਦੋਂ ਮਹਾਰਾਜ ਦਾ ਆਪਣੇ ਸਫਰੇ ਸ਼ਹਾਦਤ ਸ਼ੁਰੂ ਹੋ ਗਿਆ 21 ਤੋਂ ਲੈ ਕੇ 28 ਤੱਕ, ਉਹ ਅਸੀਂ ਗੁਰਦੁਆਰਾ ਸਾਹਿਬ ਵਿੱਚ ਕੱਢੀਆਂ ਪ੍ਰਭਾਤ। ਉਹ ਸ਼ਾਮ ਦੇ ਵੇਲੇ ਉਹਨਾਂ ਸ਼ਹੀਦਾਂ ਨੂੰ ਅਸੀਂ ਸ਼ਰਧਾਂਜਲੀ ਭੇਂਟ ਕੀਤੀ। ਤੇ ਹੋਰ ਜੋ ਗੁਰਪੁਰਬ ਹੈ ਆਏ ਸਾਲ ਦੀ ਤਰ੍ਹਾਂ ਅਸੀਂ ਮਨਾਉਂਦੇ ਹਾਂ, ਸਹਿਯੋਗ ਸਾਨੂੰ ਸੰਗਤਾਂ ਵੱਲੋਂ ਬਹੁਤ ਮਿਲਦਾ ਹੈ। ਤੇ ਹੋਰ ਸਾਰੇ ਅਸੀਂ ਧੰਨਵਾਦੀ ਸੀ ਜਿਨ੍ਹਾਂ ਦੀ ਇਹਨਾਂ ਨੇ ਵੀਰਾਂ ਨੇ, ਭੈਣਾਂ ਨੇ, ਵੀਰਾਂ ਨੇ ਸਭ ਨੇ ਸਹਾਇਤਾ ਗੁਰਪੁਰਬ ਵਿੱਚ ਸਾਡਾ ਵੱਧ ਚੜ੍ਹ ਕੇ ਹਿੱਸਾ ਲਿਆ। ਇੱਕ ਵਾਰ ਫਿਰ ਅਸੀਂ ਸਾਰੀ ਕਮੇਟੀ ਸੈਕਟਰੀ ਹੋਣ ਦੇ ਨਾਤੇ ਉਹਨਾਂ ਦਾ ਧੰਨਵਾਦ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਨਗਰ ਕੀਰਤਨ ਕੱਢਿਆ ਗਿਆ ਹੈ, ਕੀ ਕਹੋਗੇ ਇਸ ਬਾਰੇ?
ਅਸੀਂ ਜੀ ਆਏ ਸਾਲ ਦੀ ਤਰ੍ਹਾਂ ਐਤਕੀ ਵੀ ਬੜੇ ਧੂਮਧਾਮ ਨਾਲ ਆਪਣਾ ਨਗਰ ਕੀਰਤਨ ਕੱਢਿਆ ਹੈ ਜੀ। ਹੁਣ ਕੱਲ੍ਹ ਨੂੰ ਜੀ ਅਸੀਂ ਪਾਠ ਰੱਖਣਾ ਹੈ, ਉਹ ਤੋਂ ਬਾਅਦ ਭੋਗ ਪਾਏ ਜਾਣੇ ਆ ਜੀ।
ਕੱਲ੍ਹ ਦੀ ਤਰੀਕ ਵੀ ਦੱਸਿਓ ਜੀ ਜਿਵੇਂ।
ਕੱਲ੍ਹ 4 ਤਰੀਕ ਹੈ ਜੀ, 4 ਤਰੀਕ, 4 ਜਨਵਰੀ।
ਅੱਛਾ ਜੀ।
ਉਹ ਤੋਂ ਬਾਅਦ ਜੀ ਫਿਰ ਭੋਗ ਪੈਣੇ ਜੀ 6 ਤਰੀਕ ਨੂੰ, ਲੰਗਰ ਚੱਲੂਗਾ, ਟੁੱਟ ਲੰਗਰ ਵਰਤੂਗਾ। ਆਏ ਸਾਲ ਦੀ ਤਰ੍ਹਾਂ ਅਸੀਂ ਧੂਮਧਾਮ ਨਾਲ ਮਨਾ ਰਹੇ ਹਾਂ ਐਤਕੀ ਵੀ।
ਬੋਲੇ ਸੋ ਨਿਹਾਲ। ਦੇਗ ਤੇਗ ਪੰਥ ਕੀ ਜੀਤ, ਝੂਲਦੇ ਨਿਸ਼ਾਨ ਰਹਿਣ, ਪੰਥ ਮਹਾਰਾਜ ਦੇ ਰਾਜ ਕਰੇਗਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦ ਭਾਈ ਬਚਿੱਤਰ ਸਿੰਘ ਗੱਤਕਾ ਅਖਾੜਾ ਵੱਲੋਂ ਗੱਤਕਾ ਵੀ ਖੇਡਿਆ ਗਿਆ। ਆਓ ਉਸ ਦੀਆਂ ਲਾਈਵ ਤਸਵੀਰਾਂ ਦੇਖੀਏ।
ਜਿਹੜੇ ਰੁਮਾਲ ਹੈ, ਉਸ ਵਿੱਚ ਕੁਝ ਪੈਸੇ ਹਨ। ਆਪਣੀ ਨਿਸ਼ਾਨੀ ਦੱਸ ਕੇ ਜੀ ਆਪਣਾ ਰੁਮਾਲ ਲੈ ਜਾਓ। ਤੁਹਾਡੀ ਅਮਾਨਤ ਸਾਡੇ ਕੋਲ ਹੈ ਤੇ ਉਹ ਪੈਸੇ ਕਿਸੇ ਗਰੀਬ ਦੇ, ਕਿਸੇ ਭੈਣ।